ਚ- ਆ ਰਹੀ ਸੀ ਤੇ ਬੱਸ ਨੂੰ ਸਵਾਰੀ ਨੇ ਹੱਥ ਦਿੱਤਾ ਤੇ ਬੱਸ ਵਾਲੇ ਨੇ ਐਟ ਏ ਟਾਈਮ ਬੱਸ ਰੋਕਤੀ। ਮਗਰ ਕਾਰ ਆ ਰਹੀ ਸੀ, ਉਹ ਉਹਦੇ ਮਗਰ ਟਰਾਲਾ ਸੀ ਵੱਡਾ ਵੱਡਾ, ਟਰਾਲਾ ਨੇ ਬ੍ਰੇਕ ਮਾਰੀ, ਉਹਦੇ ਕੋਲ ਬ੍ਰੇਕ ਨਹੀਂ ਵੱਜੀ ਤੇ ਉਹ ਬੱਸ ਕਾਰ ਨੂੰ ਹੀ ਰੋੜ ਕੇ ਲੈ ਗਿਆ ਤੇ ਮਗਰ ਬੱਸ ਦੇ ਵਿੱਚ ਵੱਜੀ।
ਬੱਸ ਨੇ ਬ੍ਰੇਕ ਮਾਰੀ, ਮਗਰ ਕਾਰ ਵਾਲੇ ਵੇਖੇ ਨੇ ਵਿੱਚ ਧੱਕਦੀ, ਮਗਰ ਟਰਾ- ਟਰਾਲਾ ਆਉਂਦਾ ਸੀਗਾ, ਉਹ ਬਹੁਤ ਕਾਰ ਦੇ ਵਿੱਚ ਮਗਰ ਵੱਜਿਆ।
ਅੱਛਾ।
ABOHAR ਦੀ ਨਵੀਂ ਬਣੀ ਫਾਜ਼ਿਲਕਾ ਰੋਡ ਉੱਪਰ ਤਿੰਨ ਗੱਡੀਆਂ ਆਪਸ ਵਿੱਚ ਭਿੜ ਗਈਆਂ, ਪਰ ਰੱਬ ਦਾ ਸ਼ੁਕਰ ਹੈ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਇਸ ਬਾਰੇ ਲੋਕਾਂ ਦੀ ਰਾਏ ਵੀ ਅਲੱਗ-ਅਲੱਗ ਹੈ। ਕਿਸੇ ਦਾ ਕਹਿਣਾ ਕਿ ਬੱਸ ਡਰਾਈਵਰ ਨੇ ਸਵਾਰੀਆਂ ਚੜ੍ਹਾਉਣ ਲਈ ਬੱਸ ਰੋਕੀ ਸੀ, ਜਿਸ ਕਰਕੇ ਹਾਦਸਾ ਹੋਇਆ। ਕਿਸੇ ਦਾ ਕਹਿਣਾ ਕਿ ਬੱਸ ਦੇ ਅੱਗੇ ਮੋਟਰਸਾਈਕਲ ਆ ਗਿਆ ਸੀ, ਇਸ ਕਰਕੇ ਹਾਦਸਾ ਹੋਇਆ, ਪਰ ਕਾਰਨ ਕੁਝ ਸਪਸ਼ਟ ਨਹੀਂ। ਜਾਣਕਾਰੀ ਮੁਤਾਬਿਕ ਗੁਰਦੁਆਰਾ ਸ਼੍ਰੀ ਨਾਨਕਸਰ ਟੋਭਾ ਕੋਲ ਅਚਾਨਕ ਇੱਕ ਬੱਸ ਨੇ ਬ੍ਰੇਕ ਮਾਰੀ ਤਾਂ ਉਸ ਦੇ ਮਗਰ ਆ ਰਹੀ ਇੱਕ ਕਾਰ ਰੁਕ ਗਈ ਅਤੇ ਕਾਰ ਦੇ ਪਿੱਛੇ ਟਰਾਲੇ ਨੇ ਆ ਕੇ ਟੱਕਰ ਮਾਰ ਦਿੱਤੀ, ਜਿਸ ਕਾਰਨ ਕਾਰ ਦਾ ਅਗਲਾ ਹਿੱਸਾ ਅਤੇ ਪਿਛਲਾ ਹਿੱਸਾ ਪੂਰੀ ਤਰ੍ਹਾਂ ਡੈਮੇਜ ਹੋ ਗਿਆ। ਘਟਨਾ ਦੀ ਸੂਚਨਾ ਪੁਲਿਸ ਨੂੰ ਦਿੱਤੀ ਗਈ ਤੇ ਪੁਲਿਸ ਨੇ ਵਾਹਨਾਂ ਨੂੰ ਕਬਜ਼ੇ 'ਚ ਲੈ ਕੇ ਕਾਰਵਾਈ ਸ਼ੁਰੂ ਕਰ ਦਿੱਤੀ।
ਸੁਖਜਿੰਦਰ ਸਿੰਘ ਰਾਜਨ ਜੀ।
ਸੁਖਜਿੰਦਰ ਜੀ, ਕੀ ਹਾਦਸਾ ਕੀ ਹੋਇਆ ਸੀ, ਕੀ ਵੇਖਿਆ ਤੁਸੀਂ?
ਹਾਦਸਾ ਇੱਥੇ ਸੜਕ ਤੇ ਖੜੇ ਸੀ ਜੀ ਤੇ ਉਧਰੋਂ ਬੱਸ ਆ ਬੱਸ ਚ ਆ ਰਹੀ ਸੀ ਤੇ ਬੱਸ ਨੂੰ ਸਵਾਰੀ ਨੇ ਹੱਥ ਦਿੱਤਾ ਤੇ ਬੱਸ ਵਾਲੇ ਨੇ ਐਟ ਏ ਟਾਈਮ ਬੱਸ ਰੋਕਤੀ। ਮਗਰ ਕਾਰ ਆ ਰਹੀ ਸੀ, ਉਹ ਉਹਦੇ ਮਗਰ ਟਰਾਲਾ ਸੀ ਵੱਡਾ ਵੱਡਾ, ਟਰਾਲਾ ਨੇ ਬ੍ਰੇਕ ਮਾਰੀ, ਉਹਦੇ ਕੋਲ ਬ੍ਰੇਕ ਨਹੀਂ ਵੱਜੀ ਤੇ ਉਹ ਬੱਸ ਕਾਰ ਨੂੰ ਹੀ ਰੋੜ ਕੇ ਲੈ ਗਿਆ ਤੇ ਮਗਰ ਬੱਸ ਦੇ ਵਿੱਚ ਵੱਜੀ। ਬੱਸ ਦਾ ਮਗਰੋਂ ਮਗਰਾ ਅਹ ਜਿਹੜਾ ਬੰਪਰ ਸੀ ਉੱਖੜ ਗਿਆ ਤੇ ਕਾਰ ਦੀ ਮਗਰੋਂ ਵੀ ਪਰਖੱਚੇ ਉੱਡ ਗਏ ਤੇ ਅੱਗੋਂ ਵੀ ਕਾਰ ਦੇ ਪਰਖੱਚੇ ਉੱਡ ਗਏ। ਜਦੋਂ ਕਿ ਇਹ ਟਰਾਲਿਆਂ ਨੂੰ ਬਾਹਰੋਂ ਜਾਣਾ ਚਾਹੀਦਾ ਹੈ ਤੇ ਬੱਸ ਦਾ ਵੀ ਕੋਈ ਹੱਕ ਨਹੀਂ ਬਣਦਾ, ਜਦੋਂ ਕਿ ਸਪੈਸ਼ਲ ਚੌਂਕ ਬਣੇ ਆ ਜਿੱਥੇ ਸਵਾਰੀਆਂ ਉੱਥੇ ਚੜਾਉਣ ਦੇ ਚੌਂਕ ਬਣੇ ਆ। ਮੇਨ ਗਲਤੀ ਬੱਸ ਵਾਲੇ ਦੀ ਰੋਕੀ ਹੈ, ਨਾਲ ਟਰਾਲੇ ਦੀ ਗਲਤੀ ਹੈ, ਕਿਉਂਕਿ ਨਾਨਕਸਰ ਗੁਰਦੁਆਰਾ ਨਾਲ ਹੈ, ਅੱਜ ਮੱਸਿਆ ਸੀ ਤੇ ਲੋਕ ਵੀ ਇੱਥੇ ਤੁਰੇ ਫਿਰਦੇ ਆ। ਜੇ ਕੋਈ ਲੋਕ ਵਿੱਚ ਆ ਜਾਂਦੇ, ਜਾਨ ਚਲੀ ਜਾਂਦੀ ਤਾਂ ਕੌਣ ਜ਼ਿੰਮੇਵਾਰ ਹੋਈ ਹੁੰਦਾ? ਜਦੋਂ ਕਿ ਬਾਹਰੋਂ ਬਾਈਪਾਸ ਤੋਂ ਟਰਾਲੇ ਨੂੰ ਜਾਣਾ ਚਾਹੀਦਾ ਹੈ ਤੇ ਬੱਸ ਵਾਲੇ ਨੂੰ ਵੀ ਜੇ ਇਹ ਨਹੀਂ ਵੀ ਸਵਾਰੀ ਨੇ ਹੱਥ ਕਰਤਾ ਤੇ ਜਿੱਥੇ ਮਰਜ਼ੀ ਰੋਕ ਲਓ। ਉਸੇ ਕਰਕੇ ਹੀ ਇਹ ਹਾਦਸਾ ਹੋਇਆ ਤੇ ਟਰਾਲੇ ਵਾਲਾ ਵੀ ਤੇਜ਼ ਸੀ, ਉਹ ਉਹ ਵੀ ਗਲਤੀ ਹੈ।
ਰਾਜਨ ਜੀ, ਕੁਝ ਲੋਕ ਕਹਿ ਰਹੇ ਨੇ ਵੀ ਅੱਗੇ ਮੋਟਰਸਾਈਕਲ ਆ ਗਿਆ ਸੀਗਾ ਬੱਸ ਦੇ।
ਹਰ ਮੋਟਰਸਾਈਕਲ ਨਹੀਂ ਆਇਆ, ਸਵਾਰੀ ਲਈ ਉਹਨੇ ਰੋਕਿਆ, ਮੋਟਰਸਾਈਕਲ ਨਹੀਂ ਆਇਆ। ਚਲੋ ਜੇ ਮੋਟਰਸਾਈਕਲ ਮੋਟਰਸਾਈਕਲ ਆਇਆ ਤਾਂ ਉਹ ਤਾਂ ਗਲਤੀ ਚਲੋ ਅਹ, ਕੁਦਰਤ ਦੀ ਹੈ, ਉਹਦੀ ਕੋਈ ਗਲਤੀ ਨਹੀਂ। ਜੇ ਉਹਨੇ ਮੋਟਰਸਾਈਕਲ ਭਜਾ, ਉਹਨੇ ਸਵਾਰੀ ਲਈ ਬੱਸ ਰੋਕੀ ਹੈ, ਮੋਟਰਸਾਈਕਲ ਨਹੀਂ ਆਇਆ। ਇਹਦਾ ਮਤਲਬ ਸਪੀਡ ਟਰਾਲੇ ਦੀ ਵੀ ਤੇਜ਼ ਸੀ, ਗਲਤੀ ਬੱਸ ਵਾਲੇ ਦੀ ਵੀ ਹੈ ਤੇ ਟਰਾਲੇ ਵਾਲੇ ਦੀ ਵੀ ਹੈ। ਦੋਨਾਂ ਦੇ ਕਾਰਨ ਹੀ ਸਾਰਾ ਨੁਕਸਾਨ ਹੋਇਆ ਹੈ। ਤੇ ਜੇ ਮੇਨ ਗੱਲ ਹੈ ਵੀ ਇੱਥੇ ਨਾਨਕਸਰ ਗੁਰਦੁਆਰਾ ਹੈ, ਅੱਜ ਮੱਸਿਆ ਸੀ, ਰਸ਼ ਬੜਾ ਸੀ। ਜੇ ਕੋਈ ਲੋਕ ਮੰਨ ਲਓ ਮਗਰ ਹੁੰਦਾ ਇਹੀ ਹਾਦਸਾ ਤੇ ਲੋਕਾਂ ਦੀਆਂ ਜਾਨਾਂ ਵੀ ਜਾ ਸਕਦੀਆਂ ਸੀ।
ਠੀਕ।
ਭਾਜੀ।
ਕੀ ਗੱਲ ਕੀ ਵੇਖਿਆ ਸੀਗਾ ਤੁਸੀਂ?
ਕੁਛ ਨਹੀਂ ਭਾਜੀ, ਮੋਟਰਸਾਈਕਲ ਲੈ ਕੇ ਆਈ ਜਾਂਦਾ ਸੀਗਾ। ਬੱਸ ਵਾਲੇ ਦਾ ਕੋਈ ਕਸੂਰ ਨਹੀਂਗਾ, ਜਿਹੜਾ ਕਸੂਰ ਸੀਗਾ ਪਿੱਛੋਂ ਸੀਗਾ। ਪਿੱਛੇ ਥੋੜੀ ਦੇਖਣਗੇ ਜੀ, ਹੁਣ ਸ਼ੀਸ਼ੇ ਵਿੱਚ ਦੀ ਸਾਈਡਾਂ ਵਿੱਚ ਦੀ ਤਾਂ ਦੇਖ ਲੈਣਗੇ, ਹੁਣ ਪਿੱਛੇ ਥੋੜੀ ਦੇਖਣਗੇ।
ਹੂੰ।
ਪਿੱਛੇ ਗੱਡੀ ਆ ਗਈ ਤੇ ਉਹਨਾਂ ਨੇ ਟਰੱਕ ਮਾਰੇ ਵਿੱਚ, ਉਦੋਂ ਬ੍ਰੇਕ ਮਾਰੇ ਬੱਸ ਵਾਲਾ।
ਅੱਛਾ, ਠੀਕ ਹੈ। ਮਤਲਬ ਮੇਨ ਹਾਦਸਾ ਮੋਟਰਸਾਈਕਲ ਵਾਲੇ ਕਰਕੇ ਹੋਇਆ?
ਮੋਟਰਸਾਈਕਲ ਕਰਕੇ ਜੀ, ਜਿਹੜਾ ਸਮਝਦੇ ਹੋ ਬੱਚੇ ਨੂੰ ਸਮਝ ਲਓ, ਸਾਰੇ ਅੱਖੀਆਂ ਦੀ ਸਵਾਰੀਆਂ ਕਰਕੇ, ਕੋਈ ਸਵਾਰੀਆਂ ਕਰਕੇ ਨਹੀਂ ਹੋਇਆ ਵੀਰੇ। ਜੇ ਸਵਾਰੀਆਂ ਕਰਕੇ ਮਤਲਬ ਵੀ ਹੁੰਦਾ ਤਾਂ ਸਵਾਰੀ ਦੇ ਵੀ ਸੱਟ ਵੱਜਣੀ ਸੀ।
ਠੀਕ ਹੈ, ਠੀਕ ਹੈ।
ਬੱਸ ਅੱਗੇ ਗਈ ਹੈਗੀ ਹੈ ਹਨਾ, ਤੇ ਜਿਵੇਂ ਹੋਇਆ ਹੁਣ ਦੇਖ ਲੈ, ਪਿੱਛੋਂ ਨੁਕਸਾਨ ਹੋਇਆ ਜਿਹੜਾ ਵੱਡਾ ਵੀ ਹੋ ਸਕਦਾ ਜੀ ਵੀਰੇ ਯਾਰ, ਗੱਡੀ ਆ ਗਈ ਵਿੱਚ ਕਾਰ, ਹੁਣ ਜਮਾ ਤਾਂ ਉਹ ਪਿੱਛ ਗਈ, ਥੱਲੋਂ ਵੀ ਪਿੱਛੋਂ ਵੀ ਅਹ, ਸਾਰੀ ਗਈ, ਅੱਗੋਂ ਵੀ ਗਿਆ।
ਹਾਦਸਾ ਕਿੰਨਾ ਕੁ ਮੰਨੀਏ ਵੱਡਾ, ਕਿਉਂਕਿ ਇੱਥੇ ਭੀੜ ਇਲਾਕਾ ਹੈ।
ਹੁਣ ਬੰਦਾ ਹੀ ਮਰ ਸਕਦਾ ਸੀ ਵਿਚਾਰੇ ਦਾ, ਉਹਦੀ ਫੈਮਿਲੀ ਸੀ ਨਾ ਵੀਰੇ, ਉਹ ਦੇਖਿਆ ਨਹੀਂ ਕਿ ਤੂੰ ਸਭ ਕੁਝ।
ਠੀਕ ਹੈ। ਠੀਕ।
ਕੋਈ ਪਤਾ ਲੱਗਿਆ ਬੰਦੇ ਕਿੱਥੋਂ ਦੇ ਆ?
ਬੰਦੇ ਦਾ ਵੀਰੇ ਹੁਣ ਇੱਥੋਂ ਦੇ ਹੀ ਹੋਣੇ ਆ ਜਿਹੜੇ, ਤਾਂ ਹੀ ਤਾਂ ਇੰਨੇ ਜਣੇ ਆ ਗਏ, ਤਾਂ ਹੀ ਤਾਂ ਪੁਲਿਸ ਵਾਲੇ ਆ ਗਏ।
ਨਾ ਕੀ ਗੱਲ ਹੋਈ ਸੀ ਇੱਥੇ, ਕਿਵੇਂ ਹਾਦਸਾ ਹੋਇਆ ਜੀ?
ਮੇਰਾ ਨਾਮ ਨਛੱਤਰ ਹੈ। ਬੱਸ ਆਈ ਜਾਂਦੀ ਸੀ, ਅੱਗੇ ਮੋਟਰਸਾਈਕਲ ਆਇਆ, ਬੱਸ ਨੇ ਬ੍ਰੇਕ ਮਾਰੀ, ਮਗਰ ਕਾਰ ਵਾਲੇ ਵੇਖੇ ਨੇ ਵਿੱਚ ਧੱਕਤੀ, ਮਗਰ ਟਰਾ- ਟਰਾਲਾ ਆਉਂਦਾ ਸੀਗਾ, ਉਹ ਬਹੁਤ ਕਾਰ ਦੇ ਵਿੱਚ ਮਗਰ ਵੱਜਿਆ।
ਅੱਛਾ। ਅੱਛਾ।
ਗਲਤੀ ਮਤਲਬ ਮੋਟਰਸਾਈਕਲ ਵਾਲੇ ਸੀ?
ਗ- ਗਲਤੀ ਮੋਟਰਸਾਈਕਲ, ਕੋਈ ਵਹੀਕਲ ਬੱਸ ਦੇ ਅੱਗੇ ਆਉਂਦਾ, ਬੱਸ ਵਾਲਾ ਬ੍ਰੇਕ ਮਾਰੂਗਾ,
ਬਿਲਕੁਲ।
ਅੱਛਾ।
ਬੱਸ ਵਾਲਾ ਉੱਤੇ ਥੋੜਾ ਚੜਾਊਗਾ ਕਿਸੇ ਦੇ।
ਅੱਛਾ।
ਹਾਂ, ਬੱਸ ਬ੍ਰੇਕ ਉਹਨੂੰ ਮੋਟਰਸਾਈਕਲ ਨੂੰ ਬਚਾਇਆ, ਮਗਰ ਕਾਰ ਠੋਕਤੀ ਲਾ ਕੇ ਉਹਨੇ ਵਿੱਚ।
ਬੱਸ ਦੇ ਵਿੱਚ ਕਿੰਨੀਆਂ ਕੁ ਸਵਾਰੀਆਂ ਸੀਗੀਆਂ?
ਬੱਸ ਅੱਗੇ ਵੀਹ ਪੱਚੀ ਸਵਾਰੀਆਂ ਸੀ, ਤੀਹ ਸਵਾਰੀਆਂ।
ਅੱਛਾ।
ਤੀਹ ਸਵਾਰੀਆਂ ਸੀ ਬੱਸ।
ਠੀਕ ਹੈ, ਨੁਕਸਾਨ ਵੱਡਾ ਹੋ ਸਕਦਾ ਸੀਗਾ। ਕਿਸ ਤਰ੍ਹਾਂ ਦੀ ਸੂਚਨਾ ਮਿਲੀ ਸੀ ਮੌਕੇ ਤੇ ਜੀ?
ਸਾਨੂੰ ਤਾਂ ਸੂਚਨਾ ਹੀ ਮਿਲੀ ਜੋ ਉੱਥੇ ਐਕਸੀਡੈਂਟ ਹੋਇਆ, ਆ ਕੇ ਦੇਖਿਆ ਕਾਰ ਤੇ ਮਗਰੋਂ ਟਰੱਕ ਵੱਜ ਗਿਆ, ਪੂਰੇ ਕਾਰ ਗਾਂਹ ਬੱਸ 'ਚ ਵੱਜ ਗਈ ਆ। ਹੁਣ ਕਿਰਾ ਥਾਣੇ ਲੈ ਕੇ ਚੱਲੇ, ਇਹਨਾਂ ਦਾ ਬਹਿ ਕੇ ਵੇਖਦੇ ਆ ਜੀ ਹੁਣ।
ਅੱਛਾ, ਅ, ਬੰਦੇ ਕਿੱਥੋਂ ਦੇ ਆ, ਕੋਈ ਦੱਸਿਆ ਸਰ?
ਨਹੀਂ, ਹਜੇ ਪੁੱਛਿਆ ਨਹੀਂ, ਪੁੱਛੀ ਜਾਂਦੇ ਆ।
ਅੱਛਾ, ਕਿੰਨੇ ਵਾਹਨਾਂ ਦਾ ਟੱਕਰ ਹੋਈ ਇੱਥੇ ਜੀ?
ਤਿੰਨ ਵਾਰਾਂ ਦੀ।
ਅੱਛਾ, ਵਾਹਨ ਕਬਜ਼ੇ ਤੇ ਲੈ ਲਏ ਸਰ?
ਹਾਂਜੀ ਹਾਂਜੀ ਹਾਂਜੀ।
ਠੀਕ।